Sonipat ਦੇ ਪਿੰਡ ਪੁਰਖਾਸ ਰਾਠੀ ਦੇ ਵਿੱਚ ਕਾਂਵੜੀਏ ਦੀ ਮੌਤ ਹੋ ਗਈ ਹੈ। 20 ਸਾਲਾ ਕਾਂਵੜੀਏ ਜਤਨ ਰਾਠੀ ਦੀ ਜਾਨ ਚਲੀ ਗਈ ਹੈ। ਕਾਂਵੜ ਲਿਆਉਂਦੇ ਸਮੇਂ ਮੋਢੇ ਦੇ ਵਿੱਚ ਦਰਅਸਲ ਫ੍ਰੈਕਚਰ ਹੋਇਆ। ਪੇਨ ਕਿਲਰ ਖਾਣ ਦੇ ਕਾਰਨ ਨੁਕਸਾਨ ਹੋਇਆ। ਲਿਵਰ ਤੇ ਕਿਡਨੀ ਦੇ ਵਿੱਚ ਇਨਫੈਕਸ਼ਨ ਹੋ ਗਿਆ। ਇਨਫੈਕਸ਼ਨ ਹੋਣ ਦੇ ਕਾਰਨ ਨੌਜਵਾਨ ਦੀ ਜਾਨ ਚਲੀ ਗਈ। ਜ਼ਿਕਰਯੋਗ ਹੈ ਕਿ ਸੋਨੀਪਤ ਦੇ ਪਿੰਡ ਪੁਰਖਾਸ ਰਾਠੀ ਦਾ ਰਹਿਣ ਵਾਲਾ 20 ਸਾਲਾ ਜਤਿਨ ਆਪਣੇ 85 ਸਾਲ ਦੇ ਦਾਦੇ ਨੂੰ ਗੰਗਾ ਜਲ ਦੇ ਨਾਲ ਨਹਾਉਣ ਦੇ ਲਈ ਹਰਿਦੁਆਰ ਤੋਂ ਮੋਢੇ ਤੇ ਰੱਖ ਕੇ 51 ਲੀਟਰ ਗੰਗਾ ਜਲ ਲੈ ਕੇ ਆਇਆ ਸੀ, ਪਰ ਮੋਢੇ ਦੇ ਵਿੱਚ ਫ੍ਰੈਕਚਰ ਹੋਣ ਤੋਂ ਬਾਅਦ ਉਸਨੇ ਪੇਨ ਕਿਲਰ ਖਾਧੀ, ਜਿਸ ਕਾਰਨ ਉਸ ਦੀ ਕਿਡਨੀ ਅਤੇ ਲੀਵਰ ਦੇ ਵਿੱਚ ਇਨਫੈਕਸ਼ਨ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਪਹਿਲਾਂ ਸੋਨੀਪਤ ਤੇ ਫਿਰ ਪਾਣੀਪਤ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ 25 ਜੁਲਾਈ ਨੂੰ ਉਸ ਦੀ ਜਾਨ ਚਲੀ ਗਈ। ਦੱਸਦੀ ਕਿ ਜਤਿਨ ਅੱਗੇ ਪੜ੍ਹਾਈ ਕਰਨ ਦੇ ਲਈ ਆਸਟ੍ਰੇਲੀਆ ਜਾਣ ਵਾਲਾ ਸੀ।
शाम को गंगा आरती हुई। शाम सनौली तक, जमुना पार कराना तक तो वो बिल्कुल ठीक ठाक आया। उसके बाद आने के बाद उसके मसल्स में दिक्कत हो गई, लेकिन हौसला इतना रखा कि मैं लेके आऊँगा। और 51 लीटर जल ले रहा था, मना करने के बाद श्रद्धा में उठाया हुआ था। 20 तारीख को उसकी माता भी गई। अब कोई दिक्कत हो, कोई चेहरे पे 1% सिकन नहीं आने दी, मैं थका हुआ हूँ, अब लेके आऊँगा। और आने के बाद उसने जल भी चढ़ा दिया, लेकिन इस बीच में उसने इतना वजन उठा रखा था कि मसल्स बिल्कुल टूट के उनका पानी बन गया। और अनावश्यक पेन किलर्स वगैरह खाते हुए अपने अंदर के छुपा के चलता हुआ आ गया। तो मेरे हाथ जोड़कर किसी सभी से विनती है, कोई भी अनावश्यक चीज़ चाहे कुछ भी हो, चाहे जल है, दिखावे के चक्कर में ना उठावें।
ਤਾਂ ਸੋਨੀਪਤ ਦੇ ਪਿੰਡ ਪੁਰਖਾਸ ਰਾਠੀ ਦੇ ਵਿੱਚ ਕਾਂਵੜੀਏ ਦੀ ਮੌਤ ਹੋਈ ਹੈ। 20 ਸਾਲਾ ਕਾਂਵੜੀਏ ਜਤਿਨ ਰਾਠੀ ਦੀ ਜਾਨ ਚਲੀ ਗਈ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ ਕਾਂਵੜੀਏ ਦੀਆਂ। ਕਾਂਵੜੀਆਂ ਲਿਆਉਂਦੇ ਸਮੇਂ ਦਰਅਸਲ ਮੋਢੇ ਦੇ ਵਿੱਚ ਅਚਾਨਕ ਫ੍ਰੈਕਚਰ ਹੋ ਜਾਂਦਾ ਹੈ। ਪੇਨ ਕਿਲਰ ਖਾਧੀ, ਪਰ ਪੇਨ ਕਿਲਰ ਖਾਣ ਦੇ ਕਾਰਨ ਹੀ ਜ਼ਿਆਦਾ ਨੁਕਸਾਨ ਹੋਇਆ ਸਰੀਰ ਦਾ। ਲਿਵਰ ਤੇ ਕਿਡਨੀ ਦੇ ਵਿੱਚ ਇਨਫੈਕਸ਼ਨ ਹੋ ਗਿਆ। ਇਨਫੈਕਸ਼ਨ ਹੋਣ ਦੇ ਕਾਰਨ ਨੌਜਵਾਨ ਦੀ ਜਾਨ ਚਲੀ ਗਈ। ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੋਨੀਪਤ ਦੇ ਪਿੰਡ ਪੁਰਖਾਸ ਰਾਠੀ ਦਾ ਰਹਿਣ ਵਾਲਾ 20 ਸਾਲਾ ਜਤਨ ਆਪਣੇ 85 ਸਾਲ ਦੇ ਦਾਦੇ ਨੂੰ ਦਰਅਸਲ ਗੰਗਾ ਜਲ ਦੇ ਨਾਲ ਨਹਾਉਣ ਦੇ ਲਈ ਹਰਿਦੁਆਰ ਤੋਂ ਮੋਢੇ ਤੇ ਰੱਖ ਕੇ 51 ਲੀਟਰ ਗੰਗਾ ਜਲ ਲੈ ਕੇ ਆਇਆ ਸੀ। ਤਸਵੀਰਾਂ ਵੀ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਜਲ ਜੋ ਕਿ 51 ਲੀਟਰ ਸੀਗਾ। ਤਾਂ ਪਰ ਮੋਢੇ ਦੇ ਵਿੱਚ ਜਦੋਂ ਫ੍ਰੈਕਚਰ ਹੁੰਦਾ ਹੈ, ਫ੍ਰੈਕਚਰ ਹੋਣ ਤੋਂ ਬਾਅਦ ਉਸ ਦੇ ਵੱਲੋਂ ਪੇਨ ਕਿਲਰ ਖਾਧੀ ਗਈ, ਜਿਸ ਦੇ ਕਾਰਨ ਉਸ ਦੀ ਕਿਡਨੀ ਅਤੇ ਲੀਵਰ ਦੇ ਵਿੱਚ ਇਨਫੈਕਸ਼ਨ ਹੋ ਜਾਂਦਾ ਹੈ, ਜਿਸ ਦੇ ਬਾਅਦ ਉਸ ਨੂੰ ਹਾਲਾਂਕਿ ਪਹਿਲਾਂ ਸੋਨੀਪਤ ਤੇ ਫਿਰ ਪਾਣੀਪਤ ਦੇ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ, ਜਿੱਥੇ ਕਿ 25 ਜੁਲਾਈ ਨੂੰ ਉਸ ਦੀ ਜਾਨ ਚਲੀ ਗਈ। ਦੱਸਦੇ ਕਿ ਜਤਿਨ ਅੱਗੇ ਪੜ੍ਹਾਈ ਕਰਨ ਦੇ ਲਈ ਆਸਟ੍ਰੇਲੀਆ ਜਾਣ ਵਾਲਾ ਵੀ ਸੀ। ਉਸ ਦਾ ਇਹ ਸੁਪਨਾ ਸੀਗਾ ਕਿ ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ ਸੀ।